ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਲੋ ਜੀ, ਅੱਜ ਬਣਾਵਾਂਗੇ ਆਪਾਂ pudine ki chutney। ਇਹਦੇ ਵਾਸਤੇ ਲਿਆ ਆਪਾਂ ਟਮਾਟਰ, 2 ਪਿਆਜ਼, ਹਰੀ ਮਿਰਚ ਤੇ ਧਨੀਆ ਲਿਆ ਥੋੜ੍ਹਾ ਜਿਹਾ ਤੇ ਪੁਦੀਨੇ ਦੀਆਂ ਪੱਤੀਆਂ। ਸਾਰਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਕੁੰਡੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਤੇ ਹੁਣ ਆਪਾਂ ਪਹਿਲਾਂ ਇਹਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਾਂਗੇ ਪਿਆਜ਼ਾਂ ਨੂੰ। ਤੇ ਅੱਜ ਬਣਾਵਾਂਗੇ ਆਪਾਂ pudine ki chutney ਕੁੰਡੇ ਵਿੱਚ। ਕੁੰਡੇ ਦੀ ਚਟਨੀ ਦਾ ਜਿਹੜਾ ਸਵਾਦ ਵੱਖਰਾ ਹੁੰਦਾ ਵਾ ਤੇ ਆਪਾਂ ਅੱਜ ਬਣਾਵਾਂਗੇ ਕੁੰਡੇ ਵਿੱਚ pudine ki chutney। ਲਓ ਜੀ, ਅਸੀਂ ਪਿਆਜ਼ ਤੇ ਟਮਾਟਰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ ਤੇ ਇਹ ਲਈਆਂ ਆਪਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਦੋ ਕੁ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ। ਤੇ ਸਵਾਦ ਅਨੁਸਾਰ ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਤੇ ਆਪਾਂ ਲਈਆਂ 2-4 ਹਰੀਆਂ ਮਿਰਚਾਂ, ਇਹਨਾਂ ਨੂੰ ਪਹਿਲਾਂ ਕੁੱਟਾਂਗੇ। ਲਓ ਜੀ, ਆਪਾਂ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਈਆਂ ਨੇ। ਤੇ ਹੁਣ ਵਿੱਚ ਪਾ ਦਾਂਗੇ ਆਪਾਂ pudina ਤੇ ਧਨੀਆ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਬਰੀਕ ਕਰਾਂਗੇ।
ਲਓ ਜੀ, ਪੁਦੀਨੇ ਦੀ ਚਟਨੀ ਬਿਲਕੁਲ ਸਾਡੀ ਰੈਡੀ ਹੋ ਗਈ ਆ। ਤੇ ਜੇ ਤੁਹਾਡੇ ਕੋਲ ਅਨਾਰਦਾਨਾ ਹੈਗਾ ਤੇ ਵਿੱਚ ਤੁਸੀਂ ਐਡ ਕਰ ਸਕਦੇ ਜੇ। ਮੇਰੇ ਕੋਲ ਅਨਾਰਦਾਨਾ ਨਹੀਂ ਸੀ ਹੈਗਾ ਤੇ ਮੈਂ ਇਸ ਕਰਕੇ ਸਕਿਪ ਕਰ ਦਿੱਤਾ। ਤੇ ਗਰਮੀਆਂ ਦੇ ਵਿੱਚ ਪੁਦੀਨੇ ਦੀ ਚਟਨੀ ਨਾਲ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਹੁਣ ਆਪਾਂ ਇੱਕ ਕੌਲੀ ਵਿੱਚ ਇਹਨੂੰ ਕੱਢ ਲਾਂਗੇ।
ਤੇ ਲਓ ਜੀ, ਸਾਡੀ ਕੁੰਡੇ ਦੀ ਜਿਹੜੀ ਚਟਨੀ ਬਿਲਕੁਲ ਰੈਡੀ ਹੋ ਗਈ ਆ। ਤੇ I hope ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਇੱਕ ਨੈਕਸਟ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।